ਤਾਂ ਜੀ ਵੀ ਅੱਜ ਅਸੀਂ ਮਾਨਯੋਗ ਬ੍ਰਹਮ ਸ਼ੰਕਰ ਜੀ ਭਾਜੀ ਨੂੰ ਮੈਮੋਰੰਡਮ ਦੇਣ ਗਏ ਸੀ ਵੀ ਜਿਹੜਾ ਗੜ੍ਹਸ਼ੰਕਰ ਆ, ਅਸੀਂ ਕਿਸੇ ਵੀ ਕੀਮਤ ਤੇ ਟੁੱਟਣ ਨਹੀਂ ਦੇਣਾ ਹੁਸ਼ਿਆਰਪੁਰ ਨਾਲੋਂ। ਤੇ ਉੱਥੇ ਉਹਨਾਂ ਨੇ ਜੈ ਕਿਸ਼ਨ ਰੌੜੀ ਨਾਲ ਫੋਨ ਤੇ ਗੱਲ ਕੀਤੀ, ਜਿੱਥੋਂ ਇੱਕ ਕਲੀਅਰ ਮੈਸੇਜ ਸਾਰਿਆਂ ਵੱਲੋਂ ਸੁਣਿਆ ਗਿਆ ਵੀ ਉਹਨਾਂ ਨੇ ਕਲੀਅਰ ਕੱਟ ਕਿਹਾ ਵੀ ਗੜ੍ਹਸ਼ੰਕਰ ਜਿਹੜਾ ਆ, ਇਹ ਅਨੰਦਪੁਰ ਸਾਹਿਬ ਨਾਲ ਹੀ ਚਲੇ ਜਾਣਾ। ਇਹਦਾ ਮਤਲਬ ਸਰਕਾਰ ਦੀ ਮਨਸ਼ਾ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣ ਦਾ, ਜਿਵੇਂ ਕਿ ਪਹਿਲਾਂ ਕਿਹਾ ਸੀ ਅਨੰਦਪੁਰ ਸਾਹਿਬ ਜ਼ਿਲ੍ਹਾ ਬਣਾ ਦਿਓ, ਪਰ ਹੁਸ਼ਿਆਰਪੁਰ ਵਾਲੋਂ ਗੜ੍ਹਸ਼ੰਕਰ ਨਹੀਂ ਤੋੜ ਦੇਵਾਂਗੇ। ਜਿਵੇਂ ਕੱਲ ਅਸੀਂ ਖੁਰਾਲਗੜ੍ਹ ਸਾਹਿਬ ਸੰਤਾਂ ਕੋਲ ਜਾ ਕੇ ਆਏ ਸੀ ਔਰ ਸੰਤਾਂ ਦਾ ਵੀ ਕਲੀਅਰ ਕੱਟ ਮੈਸੇਜ ਸੀਗਾ ਵੀ ਖੁਰਾਲਗੜ੍ਹ ਸਾਹਿਬ ਦੇ ਜਿਹੜੇ ਸੈਂਟੀਮੈਂਟਸ ਆ, ਜਿਹੜੀਆਂ ਉਹਨਾਂ ਦੀਆਂ ਸੰਗਤਾਂ ਦੇ ਸੈਂਟੀਮੈਂਟਸ ਆ, ਜਿਹੜੇ ਉੱਥੇ ਤੀਹ ਪੈਂਤੀ ਪਿੰਡ ਆ ਉਹਨਾਂ ਦੇ ਸੈਂਟੀਮੈਂਟਸ ਆ, ਉਹ ਚਾਹੁੰਦੇ ਆ ਵੀ ਅਸੀਂ ਤਹਿਸੀਲ ਗੜ੍ਹਸ਼ੰਕਰ ਨਾਲ ਰਹੀਏ ਤਾਂ ਤਹਿਸੀਲ ਗੜ੍ਹਸ਼ੰਕਰ ਜਿਹੜੀ ਹੁਸ਼ਿਆਰਪੁਰ ਨਾਲ ਰਹੀਏ। ਇਹ ਦੱਬੇ ਪੈਰੀ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾ ਹੁਸ਼ਿਆਰਪੁਰ ਦਾ ਕਟਾਵ ਕਰਨ ਦੀ ਸੋਚਦੇ ਪਏ ਆ, ਜਿਹੜਾ ਬਹੁਤ ਹੀ ਗਲਤ ਹੈ। ਸਾਰੇ ਦੇ ਸਾਰੇ ਆਪ ਦੇ ਐਮਐਲਏ ਮਸਲੇ ਬਣੇ ਹੋਏ ਆ, ਸਾਰਿਆਂ ਨੂੰ ਪਤਾ ਆ, ਜੈ ਕਿਸ਼ਨ ਰੌੜੀ ਨੂੰ ਬਿਲਕੁਲ ਪਤਾ ਵੀ ਗੜ੍ਹਸ਼ੰਕਰ ਕੱਟਿਆ ਜਾ ਰਿਹਾ ਔਰ ਉਹ ਆਪਣੇ ਲੋਕਾਂ ਨਾਲ ਧੋਖਾ ਕਰਦਾ ਪਿਆ। ਉਹਦੇ ਉਹਨਾਂ ਦੇ ਆਪਣੇ ਇਹਦੇ ਤੋਂ ਨਿੱਜੀ ਕੀ ਫਾਇਦਾ ਹੈ, ਅਸੀਂ ਨਹੀਂ ਕਹਿ ਸਕਦੇ, ਪਰ ਇੱਕ ਕਲੀਅਰ ਕੱਟ ਮੈਸੇਜ ਆ ਗਿਆ ਵੀ ਜਿਹੜਾ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣ ਜਾ ਰਹੇ ਆ, ਉਹ ਗੜ੍ਹਸ਼ੰਕਰ ਨੂੰ ਹੁਸ਼ਿਆਰਪੁਰ ਨਾਲੋਂ ਕੱਟਣ ਜਾ ਰਿਹਾ, ਜਿਹੜਾ ਕਿ ਬਿਲਕੁਲ ਸਰਾਸਰ ਧੱਕਾ ਲੋਕਾਂ ਨਾਲ।
ਕੀ ਲੱਗਦਾ ਕਾਰਨ ਕੀ ਹੈ? ਕਿਉਂਕਿ ਪਹਿਲਾਂ ਨਵੇਂ ਸ਼ਹਿਰ ਦੇ ਨਾਲ ਕਿਹਾ ਜਾ ਰਿਹਾ ਸੀ, ਹੁਣ ਅਨੰਦਪੁਰ ਸਾਹਿਬ ਨਾਲ।
ਗੱਲ ਇਦਾਂ ਨਾ ਜੀ ਵੀ ਇਹਨਾਂ ਨੂੰ ਹੋਰ ਕੋਈ ਨਹੀਂ, ਇਹਨਾਂ ਨੂੰ ਹੁਸ਼ਿਆਰਪੁਰ ਜ਼ਿਲ੍ਹਾ ਹੀ ਲੱਗਦਾ ਤੋੜ ਮਰੋੜ ਨੂੰ। ਅਸੀਂ ਕਹਿੰਦੇ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾ ਦਿਓ, ਉਸੇ ਤਰਜ਼ ਤੇ ਬਣਾ ਦਿਓ ਜਿੱਦਾਂ ਮਲੇਰਕੋਟਲਾ ਬਣਾਇਆ, ਜਿੱਦਾਂ ਪਠਾਨਕੋਟ ਬਣਾਇਆ, ਮਤਲਬ ਜਿੰਨਾ ਏਰੀਆ ਉਹਨਾਂ ਕੋਲ ਹੈਗਾ ਉਹਨਾਂ ਕੋਲ ਦੇ ਦਿਓ। ਅੱਜ ਤੱਕ ਸਰਕਾਰ ਕੋਲ ਡਿਪਟੀ ਕਮਿਸ਼ਨਰ ਤੇ ਮਲੇਰਕੋਟਲੇ ਦੇ ਨਹੀਂ ਹੋਇਆ, ਅੱਜ ਤੱਕ ਸਰਕਾਰ ਕੋਲ ਸੈਸ਼ਨ ਕੋਰਟ ਤਾਂ ਦੇ ਨਹੀਂ ਹੋਈ ਮਲੇਰਕੋਟਲੇ, ਅੱਜ ਤੱਕ ਸਰਕਾਰ ਕੋਲੋਂ ਅਫਸਰਾਂ ਦੀ ਵਿਵਸਥਾ ਹੀ ਨਹੀਂ ਕੀਤੀ ਗਈ ਮਲੇਰਕੋਟਲੇ। ਉੱਥੇ ਪਹਿਲਾਂ ਉੱਥੇ ਇਨਫਰਾਸਟ੍ਰਕਚਰ ਪੂਰਾ ਕਰ ਲਓ, ਫਿਰ ਦੂਜੇ ਜ਼ਿਲ੍ਹਿਆਂ ਨੂੰ ਬਣਾ ਦਿਓ।
ਪਰ ਲੱਗਦਾ ਨਹੀਂ ਸੋਚੀ ਸਮਝੀ ਸਾਜ਼ਿਸ਼ ਕੀਤੀ ਜਾ ਰਹੀ? ਉਹ ਪਹਿਲਾਂ ਕਹਿ ਰਹੇ ਸਾਨੂੰ ਪਤਾ ਨਹੀਂ ਹੈਗਾ।
ਇੱਕ ਇੱਕ ਮੈਸੇਜ ਇਹ ਦੇਣਾ ਚਾਹੁੰਦੇ ਆ ਸਾਰੀਆਂ ਪਾਰਟੀਆਂ ਦੇ ਲੀਡਰਾਂ ਨਾਲੋਂ ਵੀ ਸਾਰੀਆਂ ਲੀਡਰਾਂ ਦੇ, ਚਾਹੇ ਉਹ ਕਾਂਗਰਸ ਹੈ, ਚਾਹੇ ਉਹ ਆਮ ਆਦਮੀ ਪਾਰਟੀ ਹੈ, ਚਾਹੇ ਉਹ ਬੀਜੇਪੀ ਹੈ, ਸਾਡੀ ਬਾਰ ਐਸੋਸੀਏਸ਼ਨ ਹੁਸ਼ਿਆਰਪੁਰ ਦੇ ਦਰਵਾਜ਼ੇ ਜੇ ਉਹਨਾਂ ਨੇ ਲੋਕਾਂ ਦਾ ਸਾਥ ਨਹੀਂ ਦੇਣਾ, ਸਾਰਿਆਂ ਲਈ ਬੰਦ ਕਰ ਦਿੱਤੇ ਜਾਣਗੇ। ਅਸੀਂ ਸਾਰਿਆਂ ਦਾ ਬਾਈਕਾਟ ਕਰਾਂਗੇ।
ਇੱਕ ਕੁਝ ਲੋਕ ਕੁਝ ਲੋਕਾਂ ਨੂੰ ਇਹਦੇ ਬਾਰੇ ਨਹੀਂ ਸੀ ਪੂਰੀ ਜਾਣਕਾਰੀ ਕਿ ਆਖਿਰ ਇਸ ਨਾਲ ਨੁਕਸਾਨ ਕੀ ਹੋਏਗਾ।
ਇਹ ਨੁਕਸਾਨ ਇਹ ਆ ਜੀ, ਜਿਵੇਂ ਚੱਬੇਵਾਲ ਦਾ ਏਰੀਆ, ਉਹਨੂੰ ਬਿਸ਼ੋਈ ਦਾ ਏਰੀਆ, ਉਹਨੂੰ ਹੁਸ਼ਿਆਰਪੁਰ ਆਉਣ ਲਈ ਕਿੰਨਾ ਟਾਈਮ ਲੱਗਦਾ, ਔਰ ਉਹ ਲੋਕ ਜਿਹੜੇ ਹੁਸ਼ਿਆਰਪੁਰ ਪੰਦਰਾਂ ਵੀਹ ਮਿੰਟ ਚ ਪਹੁੰਚ ਜਾਂਦੇ ਆ, ਉਹਨਾਂ ਨੂੰ ਅਨੰਦਪੁਰ ਸਾਹਿਬ ਜਾਣ ਲਈ ਦੋ ਘੰਟੇ ਲੱਗਣਗੇ। ਅਸੀਂ ਪਹਿਲਾਂ ਕਿਹਾ ਸੀ ਵੀ ਕਮ ਸੇ ਕਮ ਜੇ ਸਰਕਾਰਾਂ ਨੇ ਇਹ ਕੰਮ ਕਰਨੇ ਆ ਤਾਂ ਉਹ ਲੋਕਾਂ ਦੀ ਰਾਏ ਤਾਂ ਲੈ ਲਓ। ਇੱਥੇ ਤਾਂ ਇੰਨਾ ਵੀ ਲੋਕਾਂ ਨੂੰ ਹੱਕ ਨਹੀਂ ਰਿਹਾ ਇਸ ਸਰਕਾਰ 'ਚ ਵੀ ਲੋਕਾਂ ਦੀ ਰਾਏ ਲੈ ਲਈ ਜਾਵੇ।
ਪਰ ਪਹਿਲਾਂ ਦੇਖਿਆ ਜਾਵੇ, ਪਹਿਲਾਂ ਹੀ ਐਮਐਲਏ ਸਾਰੇ ਕਹਿੰਦੇ ਕਿ ਨਹੀਂ, ਇਹ ਤਾਂ ਸਾਡੇ ਧਿਆਨ 'ਚ ਨਹੀਂ ਹੈ, ਨਹੀਂ ਬਣਾਈ ਜਾ ਰਹੀ, ਪਰ ਲੱਗਦਾ ਸੋਚੀ ਸਮਝੀ ਸਾਜ਼ਿਸ਼ ਹੈ।
ਤੁਸੀਂ ਪ੍ਰੈਸ ਰਿਪੋਰਟਰ ਤੋਂ ਭਰਾ ਸਾਰੇ ਉੱਥੇ ਖੜੇ ਸੀ ਜਦੋਂ।